ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman ਤੇ ਮੇਰੇ ਨਾਲ ਹੈ ਬਾਈ ਰਜਿੰਦਰ ਸਿੰਘ। ਤੇ ਬਾਈ ਬਹੁਤ ਪੁਰਾਣਾ ਟਰੱਕ ਡਰਾਈਵਰ ਹੈ, ਸਾਡਾ ਬਹੁਤ ਪੁਰਾਣਾ ਸਾਥੀ ਹੈ। ਤੇ ਅਸੀਂ ਬਾਈ ਦੇ ਨਾਲ ਕਰਦੇ ਹਾਂ ਜੀ ਆਪਾਂ ਗੱਲਾਂ ਬਾਤਾਂ ਟਰੱਕਾਂ ਦੇ ਬਾਰੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਬੜਾ ਸਵਾਗਤ ਜੀ।
ਬਾਈ ਜੀ, ਇਹ ਦੱਸੋ ਵੀ ਤੁਸੀਂ ਦੱਸਿਆ ਵੀ 1990 ਦੇ ਵਿੱਚ ਤੁਸੀਂ ਆਏ ਨਾ ਟਰੱਕਾਂ ਤੇ?
ਹਾਂਜੀ।
ਤੇ ਬਾਈ, ਉਦੋਂ ਕਿਹੜੀਆਂ ਗੱਡੀਆਂ ਹੁੰਦੀਆਂ ਸੀਗੀਆਂ?
ਡੀ ਹੁੰਦੀਆਂ ਸੀ।
ਡੀ ਗੱਡੀਆਂ ਹੁੰਦੀਆਂ ਸੀਗੀਆਂ। ਕਿਹੜੀ ਗੱਡੀ ਸੀਗੀ ਤੇ ਕਿੱਥੋਂ ਦੀ ਗੱਡੀ ਸੀ ਜਿਹਦੇ ਉੱਤੇ ਤੁਸੀਂ ਪਹਿਲੀ ਵਾਰੀ?
ਇਹ ਗੱਡੀ ਸੀਗੀ ਜੀ ਦੁਰਗਾਪੁਰ ਦੀ ਗੱਡੀ, ਜਟਾਣੇ ਉੱਚੇ ਦੀ ਸੀ।
ਠੀਕ ਹੈ ਜੀ।
ਸਾਡੇ ਤਾਇਆ ਜੀ ਦੁਰਗਾਪੁਰ ਰਹਿੰਦੇ ਸੀ।
ਠੀਕ ਹੈ ਜੀ।
ਤੇ ਉਹ ਵਿਆਹ ਸ਼ਾਦੀ ਨੂੰ, ਸਾਡੇ ਤਾਏ ਦੇ ਲੜਕੇ ਦਾ ਵਿਆਹ ਸੀਗਾ।
ਹਾਂਜੀ ਹਾਂਜੀ।
ਉਹ ਵਿਆਹ ਨੂੰ ਜਦ ਗੱਡੀ ਲੈ ਕੇ ਆਏ ਸੀ, ਸਾਰਾ ਪਿੰਡ ਗੱਡੀ ਨੂੰ ਦੇਖਣ ਆਇਆ।
ਅੱਛਾ, ਇੰਨਾ ਗੱਡੀ ਦਾ ਸ਼ੌਂਕ ਸੀਗਾ?
ਇੰਨਾ ਗੱਡੀ ਦਾ ਸ਼ੌਂਕ ਹੁੰਦਾ ਸੀਗਾ ਜੀ।
ਅੱਛਾ ਜੀ। ਤੇ ਬਾਈ, ਉਦੋਂ ਉਮਰ ਕਿੰਨੀ ਸੀ ਤੁਹਾਡੀ?
ਮੈਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ।
ਅੱਠਵੀਂ, ਯਾਨੀ 16-17 ਕੁ ਸਾਲ ਦੀ।
ਹਾਂਜੀ।
ਤੇ ਫਿਰ ਬਾਈ, ਪਹਿਲਾਂ ਕੰਡਕਟਰੀ ਕਰੀ?
ਹਾਂਜੀ, ਕੰਡਕਟਰੀ ਕਰੀ।
ਕੰਡਕਟਰੀ ਕਿੰਨਾ ਚਿਰ ਕਰੀ?
3 ਸਾਲ ਕੰਡਕਟਰੀ ਕਰੀ ਜੀ।
ਅੱਛਾ ਜੀ, ਕੰਡਕਟਰੀ ਦੇ ਵਿੱਚ ਬਾਈ ਕੀ ਕੀ, ਮਤਲਬ ਕਿਵੇਂ ਦਾ ਹੁੰਦਾ ਸੀਗਾ, ਕੀ ਸਿਸਟਮ ਸੀਗਾ ਉਦੋਂ?
ਪਹਿਲਾਂ ਹੁੰਦਾ ਸੀਗਾ ਜੀ, ਡਰਾਈਵਰਾਂ ਨੇ ਜਾਣਾ ਆਪਣੀ ਰੋਟੀ, ਚਾਹੇ ਘਰ ਦਾ ਬੰਦਾ ਚਾਹੇ ਕੋਈ ਬਾਹਰਲਾ ਹੈ, ਉਹਨਾਂ ਨੇ ਜਾਣਾ, ਆਪਣੀ ਰੋਟੀ ਖਾ ਆਉਣੀ।
ਅੱਛਾ।
ਬਾਅਦ 'ਚ 100-50 ਰੁਪਈਆ ਦੇ ਦੇਣਾ ਵੀ ਜਾ ਆਪਣਾ ਤੂੰ ਖਾ ਆ।
ਅੱਛਾ, ਜਦ ਤਾਂ 150 ਵੀ ਬਾਈ, 150 ਵੀ ਨਹੀਂ ਦਿੰਦੇ ਹੋਣੇ ਜਦ ਤਾਂ। ਜਦ ਤਾਂ ਘੱਟ ਹੀ।
50 ਰੁਪਈਏ, 40 ਰੁਪਈਏ ਹੁੰਦੇ ਸੀਗੇ।
ਠੀਕ ਹੈ।
ਜਾਣੀ ਖਰਚਾ ਪਰਚਾ ਦੋਵਾਂ ਡਰਾਈਵਰਾਂ ਦਾ ਮਿਲਾ ਕੇ 100 ਰੁਪਈਆ ਖਰਚਾ ਮਸਾਂ ਹੁੰਦਾ ਸੀ।
ਠੀਕ ਹੈ ਜੀ। ਉਦੋਂ ਤੇਲ ਦਾ ਬਾਈ ਤੁਸੀਂ ਦੱਸਿਆ ਕੀ ਰੇਟ ਸੀਗਾ?
3-3 ਰੁਪਈਏ ਲੀਟਰ।
3 ਰੁਪਈਏ। ਤੇ ਰੋਟੀ ਬਾਈ ਉਦੋਂ ਢਾਬੇ ਢੁੱਬੇ ਹੁੰਦੇ ਸੀ?
ਹਾਂ, ਢਾਬੇ ਹੁੰਦੇ ਸੀਗੇ।
ਤੇ ਰੋਟੀ ਪਾਣੀ ਵਧੀਆ ਮਿਲਦਾ ਸੀ?
ਹਾਂ, ਬਹੁਤ ਵਧੀਆ ਰੋਟੀ ਪਾਣੀ।
ਕਿੰਨੇ ਕੁ ਰੁਪਈਆਂ 'ਚ ਬਾਈ ਬੰਦਾ ਰੱਜ ਜਾਂਦਾ ਸੀ ਉਦੋਂ?
ਦੋ ਟਾਈਮ ਦਾ 100 ਰੁਪਈਆ ਖਰਚਾ ਆ ਜਾਂਦਾ ਸੀ ਦੋ ਬੰਦਿਆਂ ਦਾ।
ਦੋ ਬੰਦਿਆਂ ਦਾ, ਸਸਤਾ ਜ਼ਮਾਨਾ ਸੀ।
ਹਾਂ, ਸਸਤਾ ਜ਼ਮਾਨਾ ਸੀ।
ਤੇ ਬਾਈ, ਕਿੱਧਰ ਨੂੰ ਚੱਲਦੇ ਸੀ ਉਦੋਂ ਤੁਸੀਂ?
ਅਸੀਂ ਜੀ ਕਲਕੱਤਿਓਂ ਅਸਾਮ, ਗੁਹਾਟੀ।
ਅੱਛਾ, ਕਲਕੱਤੇ ਤੋਂ ਗੁਹਾਟੀ ਨੂੰ ਚੱਲਦੇ
ਹਾਜੀਪੁਰ ਕੋਲਾ ਲੈ ਕੇ ਜਾਣਾ।
ਤੇ ਰਾਤ ਨੂੰ ਬਾਈ ਚੱਲਦੀਆਂ ਸੀ ਗੱਡੀਆਂ ਉਦੋਂ?
5-6 ਵਜੇ ਹੀ ਚੱਲਦੀਆਂ ਸੀ।
ਦਿਨੇ ਦਿਨੇ?
ਹਾਂ, ਦਿਨੇ।
ਰਾਤ ਨੂੰ ਕਾਹਦੇ ਨਹੀਂ ਸੀ ਚੱਲਦੀਆਂ?
ਇਹ ਚੋਰੀ ਮੋਰੀ ਦਾ ਬਹੁਤ ਡਰ ਸੀਗਾ ਜੀ।
ਅੱਛਾ, ਚੋਰੀ ਯਾਰ ਦਾ ਬਾਈ ਕੀ ਕੀ?
ਲੁੱਟਾਂ ਖੋਹਾਂ ਮਾਰ ਦੇਣ ਇੱਕ ਦੂਜੇ ਨੂੰ, ਇੱਕਣ ਹੁੰਦਾ ਸੀ।
ਅੱਛਾ, ਵੀ ਚੋਰ ਡਰਾਈਵਰਾਂ ਨੂੰ ਮਾਰ ਦਿੰਦੇ, ਗੱਡੀਆਂ ਲੁੱਟ ਕੇ ਲੈ ਜਾਂਦੇ।
ਲੈ ਜਾਂਦੇ ਸੀਗੇ।
ਤੇ ਬਾਈ, ਕਦੇ ਤੁਹਾਡੇ ਨਾਲ ਵੀ ਹੋਇਆ ਹੈ ਕਾਂਡ?
ਨਾ, ਸਾਡੇ ਬਾਹਰ ਨਹੀਂ ਜੀ ਹੋਇਆ।
ਅੱਛਾ, ਅੱਛਾ।
ਤੇ ਇੱਕ ਵਾਰ ਹੋਇਆ ਸੀਗਾ, ਸਾਡਾ ਪਿੱਛੋਂ ਦੋ ਡੱਬੇ ਕੱਢ ਕੇ ਲੈ ਗਏ ਸੀਗੇ ਡਾਲੇ ਪਰੋਂ, ਪਿੱਛੇ ਰਸਤੇ ਕੱਟ ਕੇ।
ਤੇ ਬਾਈ, ਤੁਸੀਂ ਕਿੰਨਾ ਚਿਰ ਕਲਕੱਤੇ ਗੱਡੀ ਚਲਾਈ ਹੈ?
ਮੈਂ ਜੀ ਰਿਹਾ ਉੱਥੋਂ 90 ਤੋਂ 2002 ਚ ਪੰਜਾਬ ਆ ਗਏ ਸੀਗੇ।
ਅੱਛਾ, 90 ਤੋਂ ਲੈ ਕੇ ਜਿਹੜੀ 12 ਸਾਲ ਤੁਸੀਂ ਉੱਥੇ ਹੀ ਗੱਡੀ ਚਲਾਈ?
ਬਾਹਰ ਚਲਾਈ, ਡਨਲਪ ਰਹਿੰਦੇ ਸੀਗੇ।
ਡਨਲਪ, ਘਰ ਘੁਰ ਉੱਥੇ ਹੀ ਸੀ ਬਾਈ?
ਕਿਰਾਏ ਪਰ ਰਹਿੰਦੇ ਸੀਗੇ।
ਕਿਰਾਏ ਤੇ।
ਗੱਡੀਆਂ 'ਚ ਪੈ ਜਾਂਦੇ, ਗੁਰਦੁਆਰੇ ਚੱਲ ਜਾਂਦੇ ਸੀ।
ਠੀਕ ਹੈ, ਠੀਕ ਹੈ। ਤੇ ਉਦੋਂ ਦਾ ਮਾਹੌਲ ਤੇ ਬਾਈ ਹੁਣ ਦੇ ਮਾਹੌਲ 'ਚ ਕਿੰਨਾ ਕੁ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੈ।
ਅੱਛਾ, ਤੇ ਬਾਈ ਕਿਹੜੀ ਕਿਹੜੀ ਸਟੇਟ 'ਚ ਗਏ ਤੁਸੀਂ?
ਅਸੀਂ ਜੀ ਇੱਥੋਂ ਕਲਕੱਤਾ।
ਹਾਂਜੀ।
ਕਲਕੱਤੇ ਤੇ ਅਸਾਮ, ਗੁਹਾਟੀ।
ਠੀਕ ਹੈ।
ਫਿਰ ਇੱਧਰ ਪੰਜਾਬ ਨੂੰ ਲੈ ਕੇ ਆਉਂਦੇ ਸੀਗੇ।
ਠੀਕ ਹੈ ਜੀ।
ਪੰਜਾਬ ਤੋਂ ਲੁਧਿਆਣੇ ਫਿਰ ਭਰ ਕੇ ਸਾਈਕਲ ਸਮਾਨ।
ਅੱਛਾ ਜੀ।
ਕਲਕੱਤੇ ਦਾ, ਕਲਕੱਤੇ ਫਿਰ ਗੁਹਾਟੀ।
ਉੱਚੀ ਬੋਲੀ। ਅੱਛਾ ਜੀ, ਫੇਰ ਤੇ ਬਾਈ ਜਦੋਂ ਤੁਸੀਂ ਪੰਜਾਬ ਆ ਗਏ, ਪੰਜਾਬ ਆ ਕੇ ਵੀ ਟਰੱਕਾਂ ਦਾ ਹੀ ਕੰਮ ਕਰਿਆ?
ਹਾਂਜੀ, ਫਿਰ ਆ ਕੇ ਖੇਤੀ ਕਰੀ, ਖੇਤੀ ਤੋਂ ਬਾਅਦ 2 ਕੁ ਸਾਲ ਖੇਤੀ ਕਰੀ, ਉਸ ਤੋਂ ਬਾਅਦ ਫਿਰ ਟਰੱਕਾਂ ਦੇ ਕੰਮ ਚੱਲ ਪਏ।
ਅੱਛਾ ਜੀ। ਠੀਕ ਹੈ, ਫੇਰ ਟਰੱਕਾਂ ਦਾ ਹੀ ਕੰਮ ਕਰਿਆ।
ਹਾਂਜੀ, ਇਕੱਲੇ ਸੀਗੇ, ਸੰਦ ਭਾਂਡਾ ਇੰਨਾ ਨਹੀਂ ਸੀਗਾ।
ਹਾਂਜੀ।
ਜੇ ਕੋਈ ਮੰਗਦੇ ਸੀ, ਨਹੀਂ ਦਿੰਦਾ ਸੀਗਾ ਅਗਲਾ।
ਠੀਕ ਹੈ, ਪਿੰਡ ਜਟਾਣੇ ਹੀ ਆਪਣੇ ਕਰਦੇ ਠੀਕ ਹੈ, ਤੇ ਫੇਰ ਬਾਈ ਮਤਲਬ ਵੀ ਜਦੋਂ ਤੁਸੀਂ ਪੰਜਾਬ ਆ ਕੇ ਡਰਾਈਵਰੀ ਕੀਤੀ, ਉਦੋਂ ਕਿਹੜੀ ਗੱਡੀ ਚਲਾਉਂਦੇ?
ਹਾਂ, ਪਿੰਡ ਜਟਾਣਾ ਉੱਥੇ। ਕੈਂਟਰ ਚਲਾਉਂਦੇ ਸੀਗੇ 11 ਦਿਨੋਂ।
ਠੀਕ ਹੈ, ਠੀਕ ਹੈ। ਤੇ ਬਾਈ ਜਦੋਂ ਮੰਨ ਲਓ ਵੀ ਤੁਸੀਂ ਇੱਕ ਮੈਨੂੰ ਘਟਨਾ ਦੱਸੀ ਸੀਗੀ ਐਕਸੀਡੈਂਟ ਵਾਲੀ, ਉਹ ਕੀ ਘਟਨਾ ਸੀਗੀ?
ਉਹ ਘਟਨਾ ਸੀਗੀ ਜੀ, ਮੈਂ ਫਰੀਦਾਬਾਦ ਤੋਂ ਆ ਰਿਹਾ ਸੀਗਾ ਜੀ ਆਪਣੀਆਂ ਫਰਿੱਜਾਂ ਭਰ ਕੇ।
ਅੱਛਾ ਜੀ, ਕਿੱਥੇ ਦਾ ਮਾਲ ਸੀ, ਲੁਧਿਆਣਾ ਦਾ?
ਹਾਂਜੀ, ਲੁਧਿਆਣਾ ਦਾ।
ਅੱਛਾ ਜੀ, ਤੇ ਉਹ ਬਾਈ ਜਿਹੜੀ ਘਟਨਾ ਸੀ, ਕੀ ਗੱਲ ਹੋਈ ਸੀ ਐਕਸੀਡੈਂਟ ਵਾਲੀ?
ਸਾਡੀਆਂ ਦੋ ਗੱਡੀਆਂ ਸੀਗੀਆਂ ਜੀ।
ਠੀਕ ਹੈ।
ਤੇ ਸਾਹਨੇਵਾਲ ਦੀ ਗੱਡੀ ਸੀਗੀ ਜੀ ਮੇਰੇ ਕੋਲ।
ਠੀਕ ਹੈ, ਉੱਚੀ ਬੋਲ। ਅੱਛਾ।
ਬੰਟੀ ਦੀ।
ਠੀਕ ਹੈ ਜੀ।
ਤੇ ਅਸੀਂ ਡੇਹਲੋਂ ਆ ਕੇ ਮੈਂ ਫੋਨ ਲਾਇਆ, ਮੈਂ ਵੀ ਅੱਜ ਗੱਡੀ ਇਹ ਖਾਲੀ ਨਹੀਂ ਹੋਣੀ।
ਹਾਂਜੀ।
ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਵੀ ਤੂੰ ਗੱਡੀ ਟਿਕਾਣੇ ਸਿਰ ਜਾ ਕੇ ਆਰਾਮ ਕਰ ਲੈ।
ਖੜ੍ਹੀ ਕਰ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਰਸਤੇ 'ਚ ਲੱਗੀ ਹੋਈ ਸੀਗੀ ਜੀ ਛਬੀਲ।
ਠੀਕ ਹੈ ਜੀ।
2007 ਦੀ ਗੱਲ ਹੈ ਜੀ।
ਅੱਛਾ ਜੀ।
ਉੱਥੇ ਪਿਲਾ ਰਹੇ ਸੀਗੇ ਜੀ ਪਾਣੀ।
ਰੌਲਾ ਹੀ ਬਹੁਤ ਪਾਈ ਜਾਂਦਾ ਵਿੱਚ।
ਚਲੋ।
ਫੇਰ?
ਉੱਥੇ ਪਿਲਾ ਰਹੇ ਸੀਗੇ ਜੀ ਆਪਣੇ ਠੰਡਾ ਪਾਣੀ, ਛਬੀਲ।
ਛਬੀਲ ਲੱਗੀ ਸੀ, ਛਬੀਲ ਦਾ ਪਾਣੀ ਪਿਆਈ ਜਾਂਦੇ ਸੀ।
ਹਾਂਜੀ, ਹਾਂਜੀ।
ਅੱਛਾ ਜੀ, ਫੇਰ?
ਤੇ ਮੈਂ ਇੱਧਰੋਂ ਜਾਂਦਾ ਸੀ, ਅਸੀਂ ਪਿੱਛੇ ਪਾਣੀ ਜਲ ਛਕ ਕੇ ਗਏ ਸੀ।
ਠੀਕ ਹੈ ਜੀ।
ਮੈਂ ਇੱਕ ਹੱਥ ਨਾਲ ਇਸ਼ਾਰਾ ਕੀਤਾ ਜੀ।
ਹਾਂਜੀ।
ਵੀ ਅਸੀਂ ਪਿੱਛੇ ਜਲ ਛਕ ਕੇ ਆਏ ਹਾਂ।
ਠੀਕ ਹੈ।
ਤੇ ਛੇ ਬੰਦੇ ਮੂਹਰੋਂ ਟਰੇਆਂ ਲੈ ਕੇ ਨਹੀਂ ਭਰੇ ਹੋਏ।
ਅੱਛਾ ਜੀ।
ਉਹ ਗੱਡੀ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ।
ਅੱਛਾ ਜੀ।
ਤੇ ਮੈਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਅੱਛਾ।
ਗੱਡੀ 40-45 ਦੀ ਸਪੀਡ ਸੀਗੀ।
ਠੀਕ ਹੈ, ਫੇਰ?
ਤੇ ਜਦ ਮੈਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀ ਤਾਂ ਜੀ ਗੱਡੀ ਨੀਚੇ ਉਤਰ ਗਈ।
ਅੱਛਾ, ਗੱਡੀ ਰੋਡ ਤੋਂ ਥੱਲੇ ਉਤਰ ਗਈ।
ਹਾਂਜੀ।
ਬ੍ਰੇਕ ਬਰੂਕ ਫੜੀ ਨਹੀਂ ਗੱਡੀ, ਬ੍ਰੇਕ ਲੱਗੀ?
ਬ੍ਰੇਕ ਮਾਰੀ ਜੀ, ਕਿੱਟ ਪਾਟ ਗਈ ਗੱਡੀ ਦੀ।
ਅੱਛਾ।
ਜਦ ਮੈਂ ਡਬਲ ਪੈਡਲ ਮਾਰਿਆ, ਗੱਡੀ ਨਾ ਰੁਕੀ, ਬੇਕਾਬੂ ਹੋ ਕੇ ਥੱਲੇ ਜਾ ਵੜੀ।
ਅੱਛਾ।
ਤੇ ਉਸ ਤੋਂ ਬਾਅਦ ਜਿਹੜੇ ਭਾਂਡੇ ਧੋਂਦੇ ਸੀਗੇ ਜੀ, ਉਹਨਾਂ ਦੇ ਉੱਪਰ ਜਾ ਚੜ੍ਹੀ।
ਅੱਛਾ ਬਾਈ, ਫੇਰ ਮੰਨ ਲਓ ਵੀ ਤੁਸੀਂ ਗੱਡੀ ਰੋਕਣ ਦੀ ਕੋਸ਼ਿਸ਼ ਕਰੀ, ਗੱਡੀ ਦੀ ਕਿੱਟ ਲੀਕ ਕਰਕੇ ਬ੍ਰੇਕ ਛੱਡ ਗਈ।
ਹਾਂਜੀ, ਉਹ ਗੱਡੀ ਉਹ ਜਿਹੜੇ ਭਾਂਡੇ ਧੋਂਦੇ ਸੀਗੇ ਜੀ, ਉਹਦੇ ਉੱਪਰ ਜਾ ਚੜ੍ਹੀ।
ਅੱਛਾ ਜੀ, ਤੇ ਫੇਰ ਬਾਈ ਉੱਥੇ ਕੀ ਬਣਿਆ, ਕੀ ਹੋਇਆ ਉਹਦਾ ਵਿੱਚ?
ਉੱਥੇ ਸੱਤ ਅੱਠ ਬੰਦੇ ਮਰ ਗਏ ਸੀ।
ਅੱਛਾ, ਗੱਡੀ ਥੱਲੇ ਆ ਗਏ।
ਹਾਂਜੀ।
ਸੱਤ ਅੱਠ ਬੰਦੇ ਜਿਹੜੇ ਮੰਨ ਲਓ ਛਬੀਲ ਦੀ ਸੇਵਾ ਕਰ ਰਹੇ ਸੀ।
ਹਾਂਜੀ।
ਫੇਰ ਬਾਈ?
ਉਸ ਤੋਂ ਬਾਅਦ ਜੀ ਮੈਨੂੰ ਪਬਲਿਕ ਨੇ,
ਹਾਂਜੀ।
ਇੱਕ ਤੂੰਦ ਖੜ੍ਹਾ ਸੀਗਾ ਜੀ, ਸਰਪੰਚ ਨੇ ਉਹਦੇ ਨਾਲ ਬੰਨ੍ਹ ਲਿਆ।
ਅੱਛਾ ਜੀ।
ਤੇ ਮੇਰੇ ਤੇ ਤੇਲ ਪਾਉਣ ਦੀ ਕੋਸ਼ਿਸ਼ ਕਰਨ ਲੱਗੇ ਸੀਗੇ ਜੀ।
ਅੱਛਾ, ਵੀ ਤੇਲ ਪਾ ਕੇ ਅੱਗ ਲਾ ਦਿਓ।
ਹਾਂ, ਵੀ ਤੇਲ ਪਾ ਕੇ ਅੱਗ ਲਾ ਦੇਣੀ ਹੈ ਗੱਡੀ ਨੂੰ ਵੀ।
ਅੱਛਾ, ਬੰਦੇ ਨੂੰ ਵੀ।
ਬੰਦੇ ਨੂੰ ਵੀ।
ਵੀ ਇਹਨੇ ਮਤਲਬ ਵੀ ਆਹ ਬੰਦੇ ਮਾਰਤੇ ਸਾਡੇ।
ਹਾਂਜੀ।
ਅੱਛਾ ਜੀ, ਫੇਰ?
ਤੇ ਉਸ ਤੋਂ ਬਾਅਦ ਜੀ ਕਮਾਂਡੋ ਵਾਲੇ ਆ ਗਏ।
ਅੱਛਾ ਜੀ, ਕਮਾਂਡੋ ਕਿਵੇਂ ਆ ਗਏ ਉੱਥੇ?
ਉਹ ਕੋਈ ਅਫਸਰ ਜਾਂਦਾ ਸੀਗਾ ਜੀ, ਉਹਦੇ ਨਾਲ ਸੀਗੇ ਜੀ।
ਕਿਹੜਾ ਅਫਸਰ, ਕੋਈ ਮੰਤਰੀ ਮੁੰਤਰੀ ਦੀ?
ਹਾਂ, ਸੁਖਬੀਰ ਬਾਦਲ ਜਾਂਦਾ ਸੀਗਾ ਜੀ।
ਅੱਛਾ, ਸੁਖਬੀਰ ਬਾਦਲ ਦਾ ਕਾਫਲਾ ਜਾਂਦਾ ਸੀ, ਉਹਦੇ ਕਮਾਂਡੋ ਆ ਗਏ, ਉਹਦੇ ਬੋਡੀਗਾਰਡ।
ਹਾਂਜੀ।
ਅੱਛਾ ਜੀ, ਫੇਰ?
ਉਹਨਾਂ ਨੇ ਮੈਨੂੰ ਖੂਬ ਘੁਲਾਇਆ।
ਅੱਛਾ ਜੀ।
ਬਣਾਇਆ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਜੀ ਭਾਸ਼ਣ ਦੇਣ ਲੱਗ ਗਿਆ ਜੀ।
ਉੱਥੇ ਖੜ ਕੇ?
ਹਾਂਜੀ।
ਅੱਛਾ ਜੀ, ਕੀ ਭਾਸ਼ਣ ਦਿੱਤਾ ਸੁਖਬੀਰ ਬਾਦਲ ਨੇ?
ਉਹ ਕਹਿੰਦਾ ਵੀ ਮੈਂ ਇਹਨੂੰ ਵੱਧ ਤੋਂ ਵੱਧ ਸਜ਼ਾ ਕਰਾ ਦੂੰਗਾ।
ਅੱਛਾ ਜੀ।
ਜਿਹੜੇ ਸ਼ਹੀਦ ਹੋਏ ਨੇ, ਮੈਂ ਇਹਨਾਂ ਨੂੰ ਇੰਨਾ ਖਰਚਾ ਦਵਾ ਦੂੰਗਾ।
ਅੱਛਾ।
ਤੇ ਮੈਂ ਇਹਨਾਂ ਨੂੰ ਇੱਥੇ ਜੱਦੀ ਗੇਟ ਬਣਾ ਦੂੰਗਾ।
ਇਹਨਾਂ ਦੀ ਯਾਦਗਾਰੀ ਗੇਟ ਬਣਾ ਦੂੰਗਾ। ਅੱਛਾ ਜੀ।
ਹਾਂਜੀ।
ਅੱਛਾ ਜੀ।
ਬਹੁਤ ਬਕਵਾਸ ਮਾਰਿਆ ਜੀ ਉਹਨੇ।
ਅੱਛਾ, ਜਿਹੜੀ ਤੁਹਾਡੇ ਪੱਖ 'ਚ ਨਹੀਂ ਗੱਲ ਕਰੀ ਹੈਗੀ ਵੀ ਲੋਕਾਂ ਨੂੰ ਮਤਲਬ ਵੀ ਭੜਕਾਊ ਭਾਸ਼ਣ ਕਰਤਾ।
ਭੜਕਾਊ ਭਾਸ਼ਣ ਕਰ ਗਿਆ ਜੀ।
ਅੱਛਾ।
ਤੇ ਉਸ ਤੋਂ ਬਾਅਦ 15 ਕੁ ਮਿੰਟ ਬਾਅਦ ਹੀ ਆ ਗਏ ਭੱਠਲ ਸਾਹਿਬ।
ਅੱਛਾ, ਬੀਬੀ ਰਜਿੰਦਰ ਕੌਰ ਭੱਠਲ।
ਹਾਂ, ਬੀਬੀ।
ਉਹ ਵੀ ਉੱਥੇ ਹੀ ਪਹੁੰਚ ਗਈ?
ਹਾਂਜੀ।
ਅੱਛਾ, ਉਹ ਵੀ ਲੰਘੇ ਜਾਂਦੇ ਸੀਗੇ
ਉਹ ਵੀ, ਹਾਂ, ਵੋਟਾਂ ਦੇ ਇਲੈਕਸ਼ਨ 'ਚ ਘੁੰਮਦੇ ਫਿਰਦੇ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਇਲੈਕਸ਼ਨ ਦਾ ਦੌਰ ਸੀ। ਅੱਛਾ।
ਹਾਂਜੀ। ਤੇ ਉਹ ਆਏ ਜੀ, ਉਹਦੇ ਗਨਮੈਨਾਂ ਨੇ ਆਪਣਾ ਪੁੱਛਿਆ ਕਿ ਕਹਿੰਦੇ ਕੀ ਗੱਲ ਆ, ਤੇ ਆਏ ਆਪਸ ਵਿੱਚ ਹੀ ਦੋਨੇ ਗਨਮੈਨ ਖੇਬੜ ਪਏ।
ਅੱਛਾ, ਬੀਬੀ ਰਜਿੰਦਰ ਕੌਰ ਭੱਠਲ ਦੇ ਬੋਡੀਗਾਰਡ ਤੇ ਸੁਖਬੀਰ ਬਾਦਲ ਦੇ ਬੋਡੀਗਾਰਡ ਆਪਸ ਹੀ ਖੇਬੜ ਪਏ।
ਹਾਂਜੀ।
ਕਾਹਦੇ ਪਿੱਛੇ?
ਉਹ ਮੇਰੇ ਵਾਸਤੇ ਜੋ ਕਹਿੰਦੇ ਨੇ ਸਜ਼ਾ ਵੀ ਇਹ ਫੂਕਣਾ ਹੈ, ਉਹ ਕਹਿੰਦੇ ਅਸੀਂ ਫੂਕਣ ਨਹੀਂ ਦੇਣਾ।
ਅੱਛਾ, ਵੀ ਸੁਖਬੀਰ ਬਾਦਲ ਦੇ ਬੋਡੀਗਾਰਡ ਜਿਹੜੇ ਸੀਗੇ, ਉਹ ਮੰਨ ਲਓ ਵੀ ਪਿੰਡ ਵਾਲੇ ਦੇ ਨਾਲ ਹੋ ਗਏ।
ਹਾਂਜੀ।
ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਵਾਓ।
ਵੱਧ ਤੋਂ ਵੱਧ ਸਜ਼ਾ ਦਵਾਓ।
ਵੀ ਫਾਂਸੀ ਤੱਕ ਦੀ ਸਜ਼ਾ ਦਵਾਉਂਗੇ।
ਹਾਂਜੀ।
ਤੇ ਬੀਬੀ ਰਜਿੰਦਰ ਕੌਰ ਕਹਿੰਦੇ ਵੀ ਕਾਨੂੰਨ ਮੁਤਾਬਕ ਚੱਲਾਂਗੇ।
ਕਾਨੂੰਨ ਮੁਤਾਬਕ, ਕਹਿੰਦੇ ਵੀ ਇਹਨੇ ਕੋਈ ਜਾਣ ਕੇ ਨਹੀਂ ਕਰਿਆ ਹੈਗਾ ਵੀ ਇੱਕ ਨਾ ਇੱਕ ਹਾਂ, ਵੀ ਇਹ ਦਿੱਲੀਓਂ ਚੱਲ ਕੇ ਆਇਆ।
ਕੁਦਰਤੀ ਹੋ ਗਿਆ, ਹਾਂ। ਹਾਂਜੀ, ਹਾਂਜੀ।
ਵੀ ਰਸਤੇ 'ਚ ਨਹੀਂ ਕੋਈ ਗੱਲ ਇਹੋ ਜਿਹੀ ਕੋਈ ਹੋਈ, ਘਟਨਾ ਕੋਈ ਹੋਈ।
ਹਾਂਜੀ, ਹਾਂਜੀ। ਬੀਬੀ ਰਜਿੰਦਰ ਕੌਰ ਨੇ ਜਿਹੜੀ ਤੁਹਾਡੀ ਸਪੋਰਟ ਕੀਤੀ।
ਹਾਂਜੀ, ਉਹਨਾਂ ਨੇ ਆਪਣੀ ਮਦਦ ਕਰੀ ਜੀ।
ਅੱਛਾ ਜੀ, ਫੇਰ ਬਾਈ ਉੱਥੇ ਕਿਵੇਂ ਉਹਨਾਂ ਦਾ?
ਫਿਰ ਉਸ ਤੋਂ ਬਾਅਦ ਜੀ ਫਿਰ ਉਹਨਾਂ ਨੇ ਗਨਮੈਨਾਂ ਨੇ ਮੈਨੂੰ ਡੇਹਲੋਂ ਥਾਣੇ ਪੇਸ਼ ਕਰਤਾ ਜੀ।
ਠੀਕ ਹੈ ਜੀ, ਫੜ ਕੇ ਡੇਹਲੋਂ ਥਾਣੇ ਵਾਲਿਆਂ ਨੂੰ ਦੇਤਾ।
ਹਾਂਜੀ, ਉੱਥੇ ਐਸਡੀਐਮ ਆ ਗਏ, ਵੱਡੇ ਵੱਡੇ ਅਫਸਰ ਆ ਗਏ। ਅੱਛਾ। ਤੇ ਉਹਨਾਂ ਨੇ ਫਿਰ ਮੇਰਾ ਥਾਣਾ ਸ਼ਿਫਟ ਕਰਤਾ ਜੀ, ਵੀ ਕੋਈ ਡਰਾਈਵਰ ਦਾ ਜਾਨੀ ਹਾਂ, ਥਾਣੇ ਚੋਂ ਕੱਢ ਕੇ ਪਬਲਿਕ ਨੂੰ ਨੁਕਸਾਨ।
ਨੁਕਸਾਨ ਨਾ ਹੋ ਜੇ। ਅੱਛਾ ਜੀ।
ਵੀ ਜਾਂ ਕੋਈ ਥਾਣੇ ਨੂੰ ਨਾ ਅੱਗ ਲਾ ਦੇਵੇ।
ਅੱਛਾ, ਇੰਨੀ ਦੁਨੀਆ ਇਕੱਠੀ ਹੋ ਗਈ?
ਇੰਨੀ ਦੁਨੀਆ ਇਕੱਠੀ ਹੋ ਗਈ।
ਵੀ ਥਾਣੇ ਨੂੰ ਅੱਗ ਨਾ ਲਾ ਦੇਣ।
ਕੋਈ, ਹਾਂ ਜੀ, ਅੱਗ ਨਾ ਲਾ ਦੇਣ।
ਅੱਛਾ ਬਾਈ, ਫੇਰ?
ਫੇਰ ਜੀ ਉੱਥੇ ਮੈਨੂੰ ਸੁਧਾਰ ਲੈ ਗਏ।
ਅੱਛਾ ਜੀ।
ਸੁਧਾਰ ਜੀ ਮੈਨੂੰ ਏਐਸਆਈ ਮਿਲਿਆ ਦਵਿੰਦਰ।
ਅੱਛਾ ਜੀ।
ਉਹਨੇ ਮੈਨੂੰ ਬਹੁਤ ਬੜੇ ਆਪਣੇ ਭਰਾਵਾਂ ਵਾਂਗੂ ਸਾਂਭਿਆ।
ਵਾਹ ਜੀ ਵਾਹ। ਬਾਈ, ਇੱਕ ਗੱਲ ਹੈ ਵੈਸੇ, ਸਾਰੇ ਮੁਲਾਜ਼ਮ, ਹਾਂ, ਉਹੀ ਗੱਲ ਮੈਂ ਕਰਨ ਲੱਗਾ ਵੀ ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ, ਨਹੀਂ ਤਾਂ ਆਪਾਂ ਟਰੱਕਾਂ ਵਾਲੇ ਕਹਿੰਦੇ ਨਾ ਵੀ ਪੁਲਿਸ ਵਾਲੇ ਤੰਗ ਕਰਦੇ ਨੇ।
ਇਹ ਸਾਰੇ ਮੁਲਾਜ਼ਮ ਗਲਤ ਨਹੀਂ ਹਾਂਜੀ।
ਬਾਈ ਨੇ ਦੇਖੋ ਸੱਚੇ ਨੂੰ ਸੱਚੀ ਗੱਲ ਕਹੀ ਹੈ, ਠੀਕ ਹੈ। ਬੀਬੀ ਰਜਿੰਦਰ ਕੌਰ ਭੱਠਲ ਨੇ ਇਹਨਾਂ ਦੀ ਸਪੋਰਟ ਕਰੀ, ਇਹਨਾਂ ਨੂੰ ਪਿੰਡ ਵਾਲੇ ਤੋਂ ਛੁਡਾਇਆ, ਠੀਕ ਹੈ, ਬਚਾ ਕੇ। ਉਹ ਕਹਿੰਦੇ ਵੀ ਜੋ ਕਾਨੂੰਨ ਮੁਤਾਬਕ ਸਜ਼ਾ ਇਹਦੀ ਬਣਦੀ ਉਹ ਮਿਲੇਗੀ। ਇਹਨਾਂ ਨੇ ਮਤਲਬ ਬੀਬੀ ਨੇ, ਭੱਠਲ ਜੀ ਨੇ ਇਹਨਾਂ ਨੂੰ ਥਾਣੇ ਜਾ ਕੇ ਪੇਸ਼ ਕਰਾਤਾ। ਥਾਣੇ ਵਾਲਿਆਂ ਨੇ ਮੰਨ ਲਓ ਵੀ ਅੱਗੇ ਸੁਧਾਰ ਥਾਣੇ ਭੇਜਤਾ। ਉੱਥੇ ਇਹਨਾਂ ਨੂੰ ਦਵਿੰਦਰ ਸਿੰਘ ਏਐਸਆਈ ਮਿਲੇ। ਉਹ ਕਹਿੰਦੇ ਵੀ ਮੈਨੂੰ ਭਰਾਵਾਂ ਵਾਂਗੂ ਮਤਲਬ ਇਹਨਾਂ ਨੇ ਰੱਖਿਆ ਕਰਿਆ। ਬਾਈ, ਕੀ ਕਹਿੰਦੇ ਫਿਰ ਸਰਦਾਰ ਦਵਿੰਦਰ ਸਿੰਘ ਹੋਣੀ?
ਉਹਨਾਂ ਨੇ ਮੈਨੂੰ ਨਲ੍ਹਾਇਆ ਧੁਲਾਇਆ, ਟੱਬ 'ਚ ਕੱਪੜੇ ਦਿੱਤੇ ਆਪਣੇ, ਮੇਰੇ ਕੱਪੜੇ ਕੁੱਪੜੇ ਪਾੜਤੇ ਸੀਗੇ।
ਅੱਛਾ।
ਸਾਬਣ ਤੇਲ ਦਿੱਤਾ ਮੈਨੂੰ।
ਅੱਛਾ, ਕੱਪੜੇ ਵੀ ਲਿਆ ਕੇ ਦਿੱਤੇ?
ਕੱਪੜੇ ਵੀ ਆਪਣੇ ਦਿੱਤੇ ਜੀ।
ਅੱਛਾ।
ਉਹ ਕਹਿੰਦੇ ਵੀ ਇੱਥੇ ਮੈਨੂੰ ਕੋਈ ਬੈੱਡਰੂਮ ਦੇ ਦਿੱਤਾ, ਕਹਿੰਦੇ ਵੀ ਇੱਥੇ ਰੈਸਟ ਕਰੋ ਜੀ।
ਠੀਕ ਹੈ।
ਆਰਾਮ ਕਰੋ।
ਠੀਕ ਹੈ।
ਤੇ ਸ਼ਾਮ ਨੂੰ ਉਹਨਾਂ ਨੇ ਕਿਸੇ ਦੌਰੇ ਪਰ ਜਾਣਾ ਸੀਗਾ, ਮੁਨਸ਼ੀ ਨੂੰ ਕਹਿ ਕੇ ਗਏ।
ਠੀਕ ਹੈ।
ਵੀ ਇਹਨੂੰ ਰੋਟੀ ਖਿਲਾਉਣੀ ਆ।
ਠੀਕ ਹੈ, ਇਹਨੂੰ ਰੋਟੀ ਪਾਣੀ ਖਵਾਉਣਾ, ਇਹਦਾ ਧਿਆਨ ਰੱਖਣਾ।
ਹਾਂ ਜੀ, ਧਿਆਨ ਰੱਖਣਾ ਹੈ।
ਠੀਕ ਹੈ ਜੀ।
ਤੇ ਮੇਰੇ ਮੁੱਕੀਆਂ ਮਾਰੀਆਂ ਸੀਗੀਆਂ, ਮੂੰਹ ਸੁੱਜਿਆ ਹੋਇਆ ਸੀਗਾ ਜੀ।
ਹਾਂਜੀ।
ਵਿੱਚ ਰੋਟੀ ਨਾ ਖਾਏ, ਮੈਂ ਮੁਨਸ਼ੀ ਨੂੰ ਕਿਹਾ ਜੀ, ਮੈਂ ਕਿਹਾ, ਮਿਸਤਰੀ ਸਾਹਿਬ, ਰੋਟੀ ਨਹੀਂ ਖਾ ਹੋਣੀ।
ਹਾਂਜੀ, ਹਾਂਜੀ।
ਉਹ ਕਹਿੰਦਾ ਵੀ ਸਾਹਿਬ ਕਹਿੰਦਾ ਵੀ ਰੋਟੀ ਜ਼ਰੂਰ ਖਿਲਾਉਣੀ ਹੈ।
ਠੀਕ ਹੈ।
ਵੀ ਜੇ ਤੂੰ ਇੱਕੋ ਖਾ ਲਾ, ਵੀ ਸਾਡਾ ਵੀ ਵਰਦੀ ਦਾ ਸਵਾਲ ਹੈ। ਹਾਂ। ਵੀ ਸਾਹਿਬ ਆ ਕੇ ਮੈਨੂੰ ਕਹੂਗਾ।
ਵੀ ਅਸੀਂ ਕਹਿਣ ਜੋਗੇ ਹੋ ਜਾਵਾਂਗੇ ਵੀ ਰੋਟੀ ਪਾਣੀ ਖਵਾਇਆ।
ਹਾਂ, ਵੀ ਤੈਂ ਇਹਦੀ ਸੇਵਾ ਕਿਉਂ ਨਹੀਂ ਕਰੀ?
ਠੀਕ ਹੈ ਬਾਈ।
ਹਾਂਜੀ, ਉਸ ਤੋਂ ਬਾਅਦ ਜੀ ਉਹਨਾਂ ਦੂਜੇ ਦਿਨ ਮੇਰਾ ਮੈਡੀਕਲ ਕਰਾਇਆ। ਅੱਛਾ। ਮੈਨੂੰ ਦਵਾਈਆਂ ਦਵਾਈਆਂ।
ਅੱਛਾ ਜੀ।
ਮੈਨੂੰ ਕੋਰਟ 'ਚ ਪੇਸ਼ ਕਰਿਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਫਿਰ ਉਹ ਤੋਂ ਬਾਅਦ 'ਚ ਫਿਰ ਬਾਈ ਜੇਲ੍ਹ ਭੇਜਤਾ?
ਹਾਂਜੀ, ਉਹ ਹਾਂ, ਮੈਨੂੰ ਫਿਰ ਜੀ ਜੇਲ੍ਹ ਭੇਜਤਾ ਜੀ ਆਪਣੇ ਸੁਧਾਰ ਆਪਣੇ।
ਲੁਧਿਆਣੇ ਜੇਲ੍ਹ 'ਚ?
ਹਾਂ, ਲੁਧਿਆਣੇ ਸੈਂਟਰਲ ਜੇਲ੍ਹ 'ਚ ਜੀ।
ਅੱਛਾ ਜੀ, ਤੇ ਬਾਈ ਖਾ ਦੇਣਾ। ਤੇ ਬਾਈ ਫਿਰ ਮਤਲਬ ਵੀ ਉੱਥੇ ਜਿਹੜੀ ਕੁੱਟਮਾਰ ਚਲੋ ਉੱਥੇ ਤਾਂ ਹੋ ਗਈ, ਹੋ ਗਈ, ਪੁਲਿਸ ਨੇ ਜਿਹੜੀ ਤੁਹਾਡੇ ਨਾਲ ਕੋਈ ਏਦਾਂ ਕੋਈ ਹੱਥ ਨਹੀਂ ਲਾਇਆ
ਪੁਲਿਸ ਨੇ ਨਹੀਂ ਜੀ ਸਾਨੂੰ ਹੱਥ ਲਾਇਆ। ਨਾ ਜੀ, ਪੁਲਿਸ ਨੇ ਸਾਡੀ ਸੇਵਾ ਕੀਤੀ ਹੈ।
ਵਾਹ ਜੀ ਵਾਹ, ਧੰਨਵਾਦ ਹੈ ਸਰਦਾਰ ਦਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇਹਨਾਂ ਦੇ ਔਖੇ ਘੜੀ ਦੇ ਵਿੱਚ ਦਵਾਈ ਬੂਟੀ, ਰੋਟੀ ਪਾਣੀ ਦਾ ਧਿਆਨ ਰੱਖਿਆ। ਫਿਰ ਬਾਈ ਜੇਲ੍ਹ 'ਚ ਕਿੰਨਾ ਚਿਰ ਰਿਹਾ?
ਜੇਲ੍ਹ 'ਚ ਮੈਂ 9 ਮਹੀਨੇ ਰਿਹਾ ਜੀ।
ਲਾਇਸੈਂਸ ਵਗੈਰਾ ਹੈ ਨਹੀਂ ਸੀ ਉਦੋਂ?
ਲਾਇਸੈਂਸ ਹੈਗਾ ਸੀਗਾ, ਉਹਦੇ ਕਰਕੇ ਤਾਂ ਮੈਂ ਬਰੀ ਹੋ ਗਿਆ ਜੀ।
ਨਹੀਂ, ਫਿਰ ਮੌਕੇ ਤੇ ਜ਼ਮਾਨਤ ਕਰਦੇ ਇੰਨੀ?
ਜ਼ਮਾਨਤ ਤਾਂ ਮੈਂ ਹੁੰਦੀ ਸੀਗੀ ਜੀ, ਚੱਕੀ ਨਹੀਂ ਹੈਗੀ ਜੀ।
ਅੱਛਾ ਜੀ।
ਚੰਡੀਗੜ੍ਹ ਤੋਂ ਜ਼ਮਾਨਤ ਹੋ ਜਾਣੀ ਸੀਗੀ, ਚੱਕੀ ਨਹੀਂ। ਮੈਂ 5-6 ਮਹੀਨੇ ਕੱਟੀ ਬੈਠਾ ਸੀਗਾ ਜੀ।
ਅੱਛਾ ਜੀ।
ਮੈਂ ਜੇ ਸਜ਼ਾ ਹੋਊਗੀ, ਮੈਨੂੰ ਫੇਰ ਆਉਣਾ ਪੈਣਾ।
ਠੀਕ ਹੈ।
ਫਿਰ ਉਹ ਮੈਂ ਉਹ ਕਸਟਡੀ ਦੇ ਪਿੱਛੇ ਪੂਰੀ ਕਰਤੀ ਸੀ।
ਅੱਛਾ, 9 ਮਹੀਨੇ ਬਾਈ ਅੰਦਰ ਰਹਿਣਾ, 9 ਮਹੀਨਿਆਂ ਬਾਅਦ ਫਿਰ ਛੁੱਟ ਕੇ ਘਰੇ ਆਏ।
ਹਾਂਜੀ, ਬਰੀ ਹੋ ਗਿਆ ਸੀਗਾ ਮੈਨੂੰ
ਅੱਛਾ, 9 ਮਹੀਨਿਆਂ ਬਾਅਦ ਯਾਨੀ ਤੁਸੀਂ ਬਰੀ ਹੋ ਗਏ।
ਬਰੀ ਹੋ ਗਿਆ, 1000 ਰੁਪਏ ਜੁਰਮਾਨਾ ਕਰਿਆ ਸੀਗਾ।
1000 ਰੁਪਏ ਫਾਈਨ ਕਰਕੇ, ਹਾਂਜੀ, ਤੁਹਾਨੂੰ ਬਰੀ ਕਰਤਾ।
ਹਾਂਜੀ।
ਤੇ ਬਾਈ ਫਿਰ ਜਦੋਂ ਮੰਨ ਲਓ ਵੀ ਤੁਸੀਂ ਬਾਹਰ ਆਉਂਦੇ ਹੋ, ਫਿਰ ਦੁਬਾਰਾ ਗੱਡੀ ਤੇ ਜਾਂਦੇ ਹੋ?
ਹਾਂ, 3 ਮਹੀਨੇ ਫਿਰ ਮੈਂ ਰੈਸਟ ਕਰੀ ਜੀ।
ਅੱਛਾ, ਘਰੇ?
ਹਾਂਜੀ, ਉਸ ਤੋਂ ਬਾਅਦ ਫਿਰ ਘਰ ਦਾ ਖਰਚਾ ਪਾਣੀ ਤੋਰਨ ਵਾਸਤੇ ਫੇਰ ਗੱਡੀ ਫੜੀ।
ਹਾਂਜੀ, ਹਾਂਜੀ। ਠੀਕ ਹੈ ਜੀ, ਫੇਰ ਗੱਡੀ ਕਿੱਥੇ ਚਲਾਉਣ ਲੱਗੇ?
ਫੇਰ ਗੱਡੀ ਇਹਦਾ ਪਟਿਆਲੇ ਆਏ ਜੀ।
ਅੱਛਾ ਜੀ, ਫਿਰ ਪਿੰਡੋਂ ਪਟਿਆਲੇ ਆ ਗਏ?
ਹਾਂਜੀ।
ਅੱਛਾ, ਪਟਿਆਲੇ ਰਹਿਣ ਲੱਗ ਗਏ ਫਿਰ?
ਹਾਂਜੀ।
ਤੇ ਫਿਰ ਕਿਹੜੀ ਗੱਡੀ ਚਲਾਈ ਬਈ?
ਫਿਰ ਮੈਂ ਜੀ ਇੱਥੇ ਚਲਾਈ ਆਪਣੇ ਕੈਂਟਰ ਗੱਡੀ ਜੀ।
ਠੀਕ ਹੈ, ਕਿੱਧਰ ਨੂੰ ਚੱਲਦੇ ਸੀਗੇ ਫਿਰ?
ਫਿਰ ਅਸੀਂ ਰਿਸ਼ੀਕੇਸ਼ ਨੂੰ ਗਏ ਜੀ।
ਅੱਛਾ ਜੀ।
ਰਿਸ਼ੀਕੇਸ਼ ਹੋ ਗਿਆ, ਪੂਨਾ ਹੋ ਗਿਆ ਜੀ, ਜਿੱਧਰ ਨੂੰ ਮਾਲ ਮਿਲਣਾ ਉੱਧਰ ਨੂੰ ਚੱਲ ਜਾਣਾ।
ਅੱਛਾ, ਅੱਛਾ। ਇੱਕ ਵਾਰੀ ਬਾਈ ਤੁਸੀਂ ਮੈਨੂੰ ਗੱਲ ਦੱਸੀ ਸੀਗੀ, ਤੁਹਾਡੇ ਇੱਕ ਵਾਰੀ ਕੁੱਤਾ ਰੱਖਿਆ ਹੋਇਆ ਸੀਗਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਉਹ ਕੀ ਘਟਨਾ ਸੀਗੀ?
ਉਹ ਕੁੱਤਾ ਰੱਖਿਆ ਸੀਗਾ ਜੀ, ਰੱਖਿਆ ਵੀ ਨਹੀਂ ਹੋਇਆ ਸੀਗਾ ਜੀ, ਫਾਲਤੂ ਕੁੱਤਾ ਸੀਗਾ ਜੀ।
ਅੱਛਾ।
ਉਹ ਆਪਣੇ ਘਰ ਰਹਿਣ ਲੱਗ ਗਿਆ, ਰੋਟੀ ਪਾਣੀ ਪਾਉਣ ਲੱਗ ਗਿਆ।
ਅੱਛਾ ਜੀ।
ਉਹ ਆਇਆ, ਮੈਂ ਜੀ ਗੱਡੀ ਦੀਆਂ ਚਾਬੀਆਂ ਰੋਟੀ ਖਾਂਦੇ ਨੇ ਚੁੱਲ੍ਹੇ ਮੂਹਰੇ ਰੱਖ ਤੀਆਂ।
ਅੱਛਾ ਜੀ।
ਉਹਨੇ ਕੀ ਕਰਿਆ ਜੀ, ਚਾਬੀਆਂ ਚੱਕੀਆਂ, ਚਾਬੀਆਂ ਚੱਕ ਕੇ ਬੈੱਡਾਂ ਥੱਲੇ ਚਲੇ ਗਿਆ।
ਕੁੱਤਾ? ਅੱਛਾ।
ਹਾਂਜੀ।
ਅੱਛਾ।
ਚਾਬੀਆਂ ਚੁਬੀਆਂ ਲੱਭੀਆਂ, ਨਾ ਮਿਲੀਆਂ।
ਹਾਂਜੀ।
ਉਹ ਜਦ ਬੈੱਡਾਂ ਥੱਲੇ ਨਿਗਾਹ ਮਾਰੀ, ਬੈੱਡਾਂ ਥੱਲੇ ਕੁੱਤਾ ਚਾਬੀਆਂ ਲਈ ਬੈਠਾ।
ਅੱਛਾ।
ਤੇ ਮੈਂ ਚਾਬੀ ਚੱਕਣ ਲੱਗਿਆ, ਉਹਨੇ ਮੈਨੂੰ ਫੜ ਲਿਆ।
ਅੱਛਾ, ਕਿਵੇਂ ਫੜਿਆ, ਕਿਵੇਂ? ਲੱਤ ਲੁੱਤ ਫੜ ਲਈ?
ਪਹਿਲਾਂ ਤਾਂ ਜੀ ਉਹਨੇ ਮੇਰਾ ਗੁੱਟ ਫੜ ਲਿਆ।
ਅੱਛਾ।
ਗੁੱਟ ਮੈਂ ਉਹਦਾ ਕੰਨ ਮਰੋੜ ਕੇ ਛੁਡਾਇਆ, ਫਿਰ ਉਹਨੇ ਮੇਰੀ ਲੱਤ ਫੜ ਲਈ।
ਅੱਛਾ।
ਲੱਤ ਪਾੜਤੀ ਉਹਨੇ ਫਿਰ ਮੇਰੀ।
ਅੱਛਾ।
ਫਿਰ ਮੈਂ ਜੀ ਹੌਲੀ ਹੌਲੀ ਉਹਨੂੰ ਕਾਬੂ ਕਰਿਆ।
ਹਾਂਜੀ।
ਰੱਸੇ ਕਾ ਫੜ ਲਿਆ।
ਠੀਕ ਹੈ।
ਫਿਰ ਮੇਰੇ ਕੋਲ ਪੂਨੇ ਦਾ ਮਾਲ ਭਰਿਆ ਹੋਇਆ ਸੀਗਾ ਜੀ।
ਹਾਂਜੀ, ਹਾਂਜੀ।
ਫਿਰ ਮੈਂ ਉਹਨੂੰ ਗੱਡੀ ਦੇ ਪਿੱਛੇ ਬੰਨ੍ਹ ਕੇ ਲੈ ਗਿਆ ਜੀ।
ਅੱਛਾ, ਕੁੱਤੇ ਨੂੰ?
ਹਾਂਜੀ, ਨਾਲੇ ਲੈ ਗਿਆ। ਮੈਂ ਵੀ ਤੈਨੂੰ ਸਜ਼ਾ, ਮਾਰਨਾ ਨਹੀਂ, ਕੁੱਟਣਾ ਨਹੀਂ।
ਅੱਛਾ।
ਤੈਨੂੰ ਬਾਹਰ ਛੱਡ ਦਾਂ।
ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇਹ ਜਿਹੜੀ ਘਟਨਾ ਹੈ ਨਾ, ਇਹ ਅਸੀਂ ਇਕੱਠੇ ਹੀ ਡਰਾਈਵਰੀ ਕਰਦੇ ਸੀਗੇ ਇੱਕ ਮਾਲਕ ਕੋਲੇ। ਉਦੋਂ ਮੈਂ ਵੀ ਡਰਾਈਵਰੀ ਕਰਦਾ ਸੀਗਾ ਨਾ ਬਈ, ਇੱਕ ਗੱਡੀ ਮੈਂ ਚਲਾਉਂਦਾ ਸੀ, ਇੱਕ ਤੁਸੀਂ ਚਲਾਉਂਦੇ ਸੀ ਨਾ?
ਦੋਨੇ ਪੂਨੇ।
ਹਾਂ, ਦੋਵੇਂ ਗੱਡੀਆਂ ਪੂਨੇ ਦੀਆਂ ਭਰੀਆਂ ਸੀਗੀਆਂ। ਤਾਂ ਮੇਰੇ ਚਲੋ ਗੱਲ ਹੁਣ ਧਿਆਨ 'ਚ ਕਈ ਵਾਰ ਨਿਕਲ ਜਾਂਦੀ ਹੈ ਗੱਲ ਕਿਤੇ, ਫੇਰ ਵੀ ਆਪਾਂ ਦੁਬਾਰਾ ਕਰਾਂਗੇ। ਤਾਂ ਬਾਈ ਅਸੀਂ ਗੱਡੀਆਂ ਭਰ ਕੇ ਆਏ DCW 'ਚ, ਹਨਾ?
ਹਾਂਜੀ, ਹਾਂਜੀ।
ਇਹ ਰਾਤ ਨੂੰ ਆਪਦੇ ਘਰੇ ਆ ਗਏ, ਮੈਂ ਆਪਦੇ ਘਰੇ ਚਲਾ ਗਿਆ। ਇਹ ਜਦੋਂ ਸਵੇਰੇ ਤੁਰਨ ਲੱਗੇ, ਸਵੇਰੇ ਫੋਨ ਕਰਿਆ ਤਾਂ ਬਾਈ ਦੇ ਤਾਂ ਹੱਥ ਪੈਰ ਪਾੜੇ ਪਏ ਕੁੱਤੇ ਨੇ। ਤੇ ਇਹਨੂੰ ਮੈਂ ਕਿਹਾ, "ਬਾਈ ਹੁਣ ਕਿਵੇਂ ਕਰਨਾ?" ਕਹਿੰਦਾ, "ਮੈਂ ਆ ਰਿਹਾ।" ਜਦੋਂ ਇਹ ਮੇਰੇ ਕੋਲੇ ਪਹੁੰਚਿਆ ਦੁਖਨਿਵਾਰਨ ਸਾਹਿਬ, ਡਾਲੇ ਦੇ ਵਿੱਚ ਕੋਈ ਕੁੱਤਾ ਬੰਨ੍ਹਿਆ ਹੋਇਆ ਹੈ।
ਹਾਂਜੀ।
ਫਿਰ ਉਹ ਛੱਡਿਆ ਕਿੱਥੇ? ਥਾਣੇ ਛੱਡਿਆ ਸੀ?
ਉਹ ਭਵਾਨੀਗੜ੍ਹ ਛੱਡਿਆ ਸੀਗਾ ਚੌਂਕੀ 'ਚ।
ਥੜੀ ਦਾ। ਅੱਛਾ ਜੀ।
ਭਵਾਨੀਗੜ੍ਹ ਆਪਣੇ ਗਰੇਵਾਲ ਦਾ।
ਭਵਾਨੀਗੜ੍ਹ ਨਹੀਂ, ਉੱਥੇ ਛੱਡੇ ਦੇਵੀਗੜ੍ਹ।
ਦੇਵੀਗੜ੍ਹ।
ਹਾਂ, ਦੇਵੀਗੜ੍ਹ ਦਾ ਭਾਣਜਾ ਲੱਗਿਆ ਹੋਇਆ ਸੀ। ਅੱਛਾ, ਫਿਰ ਉੱਥੇ ਪੁਲਿਸ ਚੌਂਕੀ ਛੱਡਤਾ?
ਹਾਂ, ਚੌਂਕੀ 'ਚ ਛੱਡਿਆ ਜੀ। ਫਿਰ ਚੌਂਕੀ 'ਚ ਜਾ ਕੇ ਉਹਨੇ ਪਾਣੀ ਪੂਣੀ ਪੀਤਾ।
ਅੱਛਾ।
ਫਿਰ ਉਹਦੀ ਉਹਨਾਂ ਕੇ ਮੁਲਾਜ਼ਮਾਂ ਗਾੜੀ ਪੈ ਗਈ ਜੀ ਉਹਦੀ।
ਅੱਛਾ, ਕੁੱਤੇ ਨੂੰ ਬਾਈ ਨੇ ਥਾਣੇ ਪਹੁੰਚਾਤਾ ਵੀ ਮੈਨੂੰ ਇਹਨੇ ਵੱਢਿਆ, ਵੀ ਇਹਨੂੰ ਥਾਣੇ ਛੱਡ ਕੇ ਆਉਂਦੇ ਆ। ਉਹ ਜਾਣੀ ਥਾਣੇ ਦੇ ਮੂਹਰੇ ਊਂ ਉਤਾਰਤਾ, ਪਰ ਉਹ ਥਾਣੇ ਜਾ ਵੜਿਆ, ਉੱਥੇ ਪਾਣੀ ਪੂਣੀ ਪੀਤਾ ਉਹਨੇ।
ਹਾਂਜੀ, ਹਾਂਜੀ।
ਤੇ ਬਾਈ ਕੇਰਾਂ ਸ੍ਰੀਨਗਰ ਵੀ ਗਏ ਸੀਗੇ ਆਪਾਂ ਨਾ?
ਹਾਂਜੀ, ਹਾਂਜੀ।
ਤਾਂ ਤੁਹਾਨੂੰ ਸ੍ਰੀਨਗਰ ਵਾਲੀ ਘਟਨਾ ਦੱਸਦੇ ਆਂ। ਬਾਈ, ਕੀ ਹੋਇਆ ਸੀ ਜਦ ਆਪਾਂ ਸ੍ਰੀਨਗਰ ਗਏ ਸੀਗੇ?
ਸ੍ਰੀਨਗਰ ਇੱਥੋਂ ਪਟਿਆਲੇ ਗੱਡੀਆਂ ਭਰੀਆਂ ਸੀਗੀਆਂ ਜੀ ਇਕੱਠੀਆਂ।
ਹਾਂਜੀ।
ਸ੍ਰੀਨਗਰ ਦਾ ਮਾਲ ਸੀਗਾ ਜੀ।
ਤਿੰਨ ਗੱਡੀਆਂ।
ਤਿੰਨ ਗੱਡੀਆਂ ਗਈਆਂ ਸੀਗੀਆਂ ਜੀ।
ਹਾਂਜੀ, ਹਾਂਜੀ।
ਤੇ ਅਸੀਂ ਸ੍ਰੀਨਗਰ ਪਹੁੰਚੇ ਜੀ।
ਹਾਂਜੀ।
ਉੱਥੇ ਸਾਡੇ ਨਾਲ ਇੱਕ ਤੀਹ ਗੱਡੀ ਵਾਲਾ ਬਜ਼ੁਰਗ ਸੀਗਾ ਜੀ ਸਿਆਣਾ।
ਹਾਂਜੀ, ਹਾਂਜੀ।
ਉਹਨੇ ਕਹਿ ਤਾ, ਇੱਥੇ ਅੱਤਵਾਦੀਆਂ ਦਾ ਬਹੁਤਾ ਖਤਰਾ ਜੀ, ਤੂੰ ਕਹਿੰਦਾ ਆਪਣੀਆਂ ਦਾੜ੍ਹੀਆਂ ਮੁੱਛਾਂ ਮੁਨਾ ਲਾ। ਮੈਂ ਉਹਨੂੰ ਕਿਹਾ ਜੀ, ਮੈਂ ਗੁਰਸਿੱਖ ਬੰਦਾ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ। ਹਾਂ। ਵੀ ਮਾਰਦੇ ਨੇ ਮਾਰ ਦੇਣ ਦੇ।
ਸਹੀ ਗੱਲ ਆ।
ਵੀ ਸਾਡੇ ਇੱਟਾਂ ਪੱਥਰ ਜੀ ਜਾਂ ਬਹੁਤ ਮਾਰਦੇ ਸੀਗੇ।
ਹਾਂ, ਸਹੀ ਗੱਲ ਆ।
ਸਾਡੀ ਇੱਕ ਗੱਡੀ ਦੇ ਸ਼ੀਸ਼ੇ ਵੀ ਫੁੱਟੇ ਸੀਗੇ, ਇਹਨਾਂ ਦੀ ਗੱਡੀ ਦੇ ਸ਼ੀਸ਼ੇ ਫੁੱਟੇ ਸੀ।
ਹਾਂ, ਮੇਰੀ ਗੱਡੀ ਦਾ ਸ਼ੀਸ਼ਾ ਟੁੱਟਿਆ ਸੀ।
ਹਾਂਜੀ।
ਅਨੰਤਨਾਗ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ
ਕਈ ਬੰਦੇ ਤਾਂ ਜੀ ਡਰਦੇ ਉੱਧਰ ਨੂੰ ਜਾਂਦੇ ਨਹੀਂ ਸੀਗੇ।
ਜਾਂਦੇ ਨਹੀਂ ਸੀ। ਉਦੋਂ ਬਾਈ ਬਾਹਲਾ ਮਾਹੌਲ ਖਰਾਬ ਸੀਗਾ।
ਬਹੁਤ ਜ਼ਿਆਦਾ ਮਾਹੌਲ ਖਰਾਬ ਸੀਗਾ ਜੀ।
ਤਾਂ ਅਸੀਂ ਜਦੋਂ ਸ੍ਰੀਨਗਰ ਪਹੁੰਚੇ ਤਾਂ ਸਾਨੂੰ ਪੁਲਿਸ ਵਾਲਿਆਂ ਨੇ ਰੋਕਿਆ। ਪੁਲਿਸ ਵਾਲੇ ਸਾਡੇ ਨਾਲ, ਮੇਰੇ ਨਾਲ ਬਹਿ ਕੇ ਗਏ। ਇਹ ਮੇਰੇ ਪਿੱਛੇ ਪਿੱਛੇ ਆਉਂਦੇ ਹੈਗੇ। ਅਸੀਂ ਤਿੰਨੇ ਹੀ ਤਕਰੀਬਨ ਮੇਰੇ ਖਿਆਲ ਨਾਲ ਨਵੇਂ ਨਵੇਂ ਜਦ ਜਾਣ ਲੱਗੇ ਸੀ ਨਾ?
ਹਾਂਜੀ, ਪਹਿਲੀ ਵਾਰ ਜਾਣਾ।
ਪਹਿਲੇ ਤੁਸੀਂ ਪਹਿਲੀ ਵਾਰ ਗਏ ਸੀ, ਮੈਂ ਖਣੀ ਇੱਕ ਦੋ ਵਾਰੀ ਪਹਿਲਾਂ ਗਿਆ ਸੀਗਾ।
ਹਾਂਜੀ।
ਤਾਂ ਅੱਗੇ ਮੁਕਾਬਲਾ ਚੱਲੀ ਜਾਂਦਾ, ਜਿਹੜਾ ਸਾਡੇ ਨਾਲ ਸੀਗਾ ਬੰਦਾ, ਉਹਨੇ ਕਹਿੰਦਾ, ਕਹਿੰਦੇ ਅੱਤਵਾਦੀਆਂ ਦਾ ਬੜਾ ਜ਼ੋਰ ਬਾਈ। ਜਦੋਂ ਫਿਰ ਉਹ ਪਿੱਛੇ ਪਏ ਸੀ, ਗੱਡੀ ਥੱਲੇ ਕਿਵੇਂ ਲੁਕਿਆ ਸੀ ਉਹ?
ਹਾਂਜੀ, ਉਹ ਉੱਥੋਂ ਫਿਰ ਸਾਡੀ ਦਾੜ੍ਹੀ ਮੁੱਛ ਬਣਾਉਂਦਾ ਬਣਾਉਂਦਾ ਆਪੇ ਆ ਕੇ ਗੱਡੀ ਥੱਲੇ ਵੜ ਗਿਆ ਜੀ, ਟਾਇਰਾਂ ਥੱਲੇ।
ਸਹੀ ਗੱਲ ਹੈ।
ਤੇ ਅਸੀਂ ਉਹਨਾਂ ਹੱਸਣ ਲੱਗ ਗਏ ਵੀ ਤੂੰ ਸਾਡੀਆਂ ਦਾੜ੍ਹੀਆਂ ਮੁੱਛਾਂ ਬਣਾਉਣਾ, ਵੀ ਹੁਣ ਤੂੰ ਗੱਡੀਆਂ ਥੱਲੇ ਕਾਹਤੇ ਵੜਦਾ?
ਸਹੀ ਗੱਲ, ਤੂੰ ਤਾਂ ਕਹਿੰਦਾ ਵੀ ਮੇਰੇ ਨੇੜੇ ਕੋਈ ਆ ਨਹੀਂ ਸਕਦਾ।
ਵੀ ਮੈਂ ਐ, ਮੈਂ ਐ, ਮੇਰੀ ਚੱਲਦੀ ਬਹੁਤ ਹੈ।
ਸਹੀ ਗੱਲ ਹੈ।
ਇਹ ਮੇਰੀ ਸੁਖਬੀਰ ਬਾਦਲ ਗਾੜੀ ਹੈ। ਮੈਂ ਜੀ ਹੁਣ ਕਿੱਥੇ ਚਲੇ ਗਿਆ ਸੁਖਬੀਰ ਬਾਦਲ?
ਸਹੀ ਗੱਲ ਹੈ। ਐਂ ਹੀ ਕਹਿੰਦਾ ਹੁੰਦਾ ਸੀ, ਮੇਰੇ ਤਾਂ ਸਿੱਧੀ ਸੁਖਬੀਰ ਬਾਦਲ ਨਾਲ ਗੱਲਬਾਤ ਆ। ਤੇ ਹੋਰ ਬਾਈ ਕੋਈ ਘਟਨਾ ਕੋਈ ਜ਼ਿੰਦਗੀ ਦੀ ਇੰਟਰਸਟਿੰਗ ਜਿਹੀ ਜਿਹੜੀ ਮੰਨ ਲਓ ਵੀ?
ਉਦੋਂ ਬਾਅਦ ਨਹੀਂ ਜੀ ਕੋਈ ਬਾਤ।
ਅੱਛਾ, ਤੇ ਅੱਜ ਕੱਲ੍ਹ ਬਾਈ ਹੁਣ ਕੀ ਕਰ ਰਹੇ ਹੋ ਤੁਸੀਂ?
ਹੁਣ ਜੀ ਅਸੀਂ ਸੜਕ ਵਾਲੀ ਗੱਡੀ ਚਲਾਉਂਦੇ ਜੀ, NKC ਵਾਲੀ।
ਸੜਕ ਵਾਲਿਆਂ ਦੀ, ਜਿਹੜੇ ਆ ਰੋਡ ਬਣਾਉਂਦੇ ਨੇ?
ਹਾਂਜੀ।
ਤੇ ਕਿਹੜੀ ਗੱਡੀ ਆ ਬਾਈ ਹੁਣ?
ਹੁਣ 1210 ਗੱਡੀ ਆ ਜੀ, ਪੁਰਾਣਾ ਮਾਡਲ ਐਸ ਗੱਡੀ।
ਐਸ ਗੱਡੀ ਬਾਈ ਅੱਜ ਦੀ ਡੇਟ 'ਚ 2025 ਦੇ ਵਿੱਚ ਵੀ ਐਸ ਮਾਡਲ ਗੱਡੀ ਚਲਾਉਂਦਾ ਜੀ। ਕਿਹੜਾ ਮਾਡਲ ਹੋਊ ਬਾਈ ਉਹ ਗੱਡੀ?
82 ਮਾਡਲ ਹੈ।
82 ਮਾਡਲ ਗੱਡੀ ਦਾ ਡਰਾਈਵਰ ਆ ਆਪਣੇ ਕੋਲੇ ਬੈਠਾ। 82 ਮਾਡਲ ਗੱਡੀ ਨੂੰ ਜੇ ਮੈਂ ਵੀ ਕਹਾਂ ਨਾ ਵੀ ਮੈਂ ਬਹੁਤ ਪੁਰਾਣਾ ਡਰਾਈਵਰ ਆ, ਵੀ ਮੈਂ ਚਲਾ ਲੂੰ, ਸ਼ਾਇਦ ਮੇਰੇ ਤੋਂ ਵੀ ਨਾ ਬਾਈ ਉਹ ਚੱਲੇ, ਹਨਾ?
25 ਬੰਦੇ ਨੇ ਸਾਡੇ ਡਰਾਈਵਰ ਕੋਈ ਨਹੀਂ ਚਲਾਉਂਦਾ ਜੀ।
ਜਿਹੜੀ ਗੱਡੀ ਨੂੰ ਕੋਈ ਨਹੀਂ ਚਲਾਉਂਦਾ, ਉਹਨੂੰ ਇਹ ਬਾਈ ਚਲਾਉਂਦਾ। ਤਾਂ ਬਾਈ ਇੱਕ ਵਾਰੀ ਤੇਰੇ ਯਾਦ ਹੋਣਾ ਹੈ, ਮੈਂ ਆਪਣੇ ਤੁਸੀਂ ਜਿੰਮ ਦਾ ਸਮਾਨ ਲੈ ਕੇ ਗਏ ਸੀਗੇ ਇੱਧਰ ਰਿਸ਼ੀਕੇਸ਼, ਯਾਦ ਆ?
ਹਾਂਜੀ, ਰਿਸ਼ੀਕੇਸ਼ ਗਏ ਸੀ।
ਹਾਂ, ਮੁੰਡਾ ਕੁੜੀ ਸੀਗੇ ਨਾਲ, ਹਨਾ?
ਹਾਂਜੀ, ਹਾਂਜੀ।
ਤਾਂ ਉਹ ਕੀ ਘਟਨਾ ਸੀਗੀ?
ਉਹ ਜੀ ਮੈਂ ਇੱਥੇ ਰਿਸ਼ੀਕੇਸ਼ ਹਰਿਦੁਆਰ ਦੇ ਅੱਗੇ ਪਹੁੰਚਿਆ।
ਹਾਂਜੀ।
ਉੱਥੇ ਗਾਹਾਂ ਇੱਕ ਚੌਂਕੀ ਲੱਗੀ ਹੋਈ ਸੀਗੀ।
ਠੀਕ ਹੈ ਜੀ।
ਚੌਂਕੀ 'ਚੋਂ ਮੈਂ ਰਸਤਾ ਪੁੱਛਿਆ, ਮੈਂ ਵੀ ਮੈਂ
ਫਲਾਣੀ ਜਗ੍ਹਾ ਜਾਣਾ।
ਨਾਰਪੁਰ ਜਾਣਾ।
ਅੱਛਾ ਜੀ।
ਚਲ ਉਹ ਮੈਨੂੰ ਕਹਿੰਦੇ ਵੀ ਇੱਧਰ ਨੂੰ ਚੱਲ ਜਾ।
ਅੱਛਾ ਜੀ।
ਉਹ ਰਸਤਾ ਚਲੋ ਉਹਨਾਂ ਨੇ ਦੱਸਿਆ ਸਹੀ।
ਹਾਂਜੀ।
ਰਸਤਾ ਜਾਣੀ ਸਿੰਗਲ ਸੀਗਾ ਜੀ।
ਠੀਕ ਹੈ ਜੀ।
ਚੱਲ ਗੱਡੀ ਇੱਕ ਦੋ ਨੰਬਰ ਦੀ ਸਿਰੇ ਪਹੁੰਚ ਗਈ।
ਠੀਕ ਹੈ ਜੀ।
ਜਦ ਮੈਂ ਸਿਰੇ ਪਹੁੰਚਿਆ, ਮੈਨੂੰ ਹੋਟਲ ਵਾਲੇ ਕਹਿੰਦੇ ਵੀ ਬਾਬਾ ਜੀ, ਤੁਸੀਂ ਗੱਡੀ ਇੱਧਰ ਨੂੰ ਕਿਵੇਂ ਲਿਆਏ, ਵੀ ਇੱਧਰ ਨੂੰ ਤਾਂ ਕਾਰ ਨਹੀਂ ਆਉਂਦੀ।
ਅੱਛਾ।
ਵੀ ਹਾਂਜੀ।
ਛੋਟਾ ਰਸਤਾ। ਅੱਛਾ।
ਵੀ ਜੇ ਤੁਹਾਨੂੰ ਕੋਈ ਗੱਡੀ ਰਸਤੇ 'ਚ ਮਿਲਦੀ, ਤੁਸੀਂ ਇਹਨੂੰ ਕਿਵੇਂ ਸਾਈਡ ਦਿੰਦੇ, ਕਿਵੇਂ ਪਾਸ ਕਰਦੇ, ਵੀ ਕਿੱਡੀਆਂ ਖੱਡਾਂ, ਤੁਹਾਡੀ ਜਾਨ ਦਾ ਖਤਰਾ ਸੀ।
ਅੱਛਾ। ਹਾਂਜੀ। ਹਾਂਜੀ, ਹਾਂਜੀ।
ਚੱਲ ਉਹਨਾਂ ਨੇ ਮੈਨੂੰ ਰੋਟੀ ਪਾਣੀ, ਚਾਹ ਪਾਣੀ ਪਿਲਾਇਆ।
ਠੀਕ ਹੈ।
ਗੱਡੀ ਖਾਲੀ ਕਰਾਈ।
ਠੀਕ ਹੈ।
ਤੇ ਉਸ ਤੋਂ ਬਾਅਦ ਮੈਨੂੰ ਵੱਡੇ ਰਸਤੇ ਪਹਾੜਾਂ ਦੇ ਕੇ ਮੈਨੂੰ ਥੱਲੇ ਉਤਾਰ ਕੇ ਗਏ।
ਮੇਨ ਰਸਤੇ ਠੀਕ ਹੈ, ਵਧੀਆ ਬੰਦੇ ਸੀਗੇ।
ਹਾਂਜੀ।
ਤੇ ਬਾਈ ਫਿਰ ਮੰਨ ਲਓ ਵੀ ਜਦੋਂ ਸੁਖਬੀਰ ਬਾਦਲ ਨੇ ਤੁਹਾਡੇ ਉਲਟ ਬਿਆਨ ਦਿੱਤੇ ਨਾ, ਭੜਕਾਊ ਭਾਸ਼ਣ ਕੀਤਾ, ਲੋਕਾਂ ਨੂੰ ਭੜਕਾਇਆ ਉੱਥੇ ਨਾ, ਜਦੋਂ ਬੀਬੀ ਭੱਠਲ ਦਾ ਧੰਨਵਾਦ ਆ ਨਾ, ਉਹਨਾਂ ਨੇ ਤੁਹਾਡੀ ਸਪੋਰਟ ਕੀਤੀ।
ਹਾਂਜੀ।
ਤੇ ਬਾਈ ਫਿਰ ਤੁਸੀਂ ਵੋਟ ਹੁਣ ਕਦੇ ਫਿਰ ਸੁਖਬੀਰ ਬਾਦਲ ਨੂੰ ਪਾਈ ਕਿ ਨਹੀਂ?
ਨਾ ਜੀ, ਆਪਾਂ ਭੁੱਲ ਗਏ ਜ਼ਿੰਦਗੀ 'ਚ ਨਹੀਂ ਵੋਟ ਪਾਵਾਂਗੇ ਹੁਣ।
ਅੱਛਾ, ਤੇ ਨਹੀਂ ਕਦੇ ਕਦੇ ਮਿਲਣ ਦਾ, ਕਦੇ ਮਿਲੇ ਵੀ ਨਹੀਂ ਹੈ, ਕਦੇ ਯਤਨ ਕਰਿਆ?
ਮਿਲੇ ਵੀ ਨਹੀਂ ਹੈਗੇ ਜੀ, ਆਪਾਂ ਤਾਂ ਗੱਡੀਆਂ ਪਰ ਰਹਿੰਦੇ ਹਾਂ।
ਅੱਛਾ।
ਉਹ ਕਾਫਲੇ ਕੂਫਲੇ ਹੀ ਲੰਘਦਾ, ਸਾਡੇ ਕੰਨੀ ਤਾਂ ਕਦੇ ਆਏ।
ਅੱਛਾ, ਅੱਛਾ। ਤੇ ਬਾਈ ਫਿਰ ਵੋਟ ਜਾਣੀ ਵੀ ਅਕਾਲੀ ਦਲ ਨੂੰ ਕਦੇ ਸੁਖਬੀਰ ਬਾਦਲ ਨੂੰ ਨਹੀਂ ਪਾਈ ਜ਼ਿੰਦਗੀ 'ਚ?
ਨਾ, ਉਹਨਾਂ ਨੂੰ ਨਹੀਂ, ਨਾ ਪਾਈ ਹੈ ਜੀ, ਨਾ ਪਾਉਣੀ ਹੈ।
ਅੱਛਾ, ਨਹੀਂ ਤਾਂ ਇਹ ਤਾਂ ਬੀਬੀ ਭੱਠਲ ਦਾ ਧੰਨਵਾਦ ਆ, ਮੌਕੇ ਤੇ ਆ ਕੇ ਤੁਹਾਡਾ ਬਚਾਅ ਕਰਤਾ।
ਹਾਂ, ਕਾਂਗਰਸ ਨੂੰ ਪਾਵਾਂਗੇ ਜੀ, ਜਾਂ ਹੋਰ ਕੋਈ ਪਾਰਟੀ ਖੜੂਗੀ।
ਠੀਕ ਹੈ।
ਉਹਨੂੰ ਪਾਵਾਂਗੇ।
ਤੇ ਨਹੀਂ ਤਾਂ ਸੁਖਬੀਰ ਨੇ ਤਾਂ ਕਰਾਤਾ ਸੀ ਕੰਮ ਤਾਂ ਨਾ।
ਹਾਂ, ਹੁਣ ਤਾਂ ਮਰਾ ਤੇ ਸੀ।
ਅੱਛਾ।
ਤੇ ਬਾਈ, ਜੇਲ੍ਹ ਦੇ ਵਿੱਚ ਕਿਵੇਂ ਦਾ ਸਿਸਟਮ ਸੀਗਾ?
ਜੇਲ੍ਹ 'ਚ ਬਹੁਤ ਵਧੀਆ ਬੀਤਿਆ ਜੀ।
ਅੱਛਾ, ਕਿਵੇਂ ਦੇ ਬੰਦੇ ਬਾਈ ਅੰਦਰ ਮਿਲੇ?
ਉਹੀ ਮਿਲ ਗਿਆ ਸੀਗਾ ਜਿਹਨਾਂ ਦਾ ਪਰਿਵਾਰ ਗੁਜ਼ਰਿਆ ਸੀਗਾ, ਉਹਨਾਂ ਬੰਦਿਆਂ ਨਾਲ ਮੈਂ ਟਾਈਮ ਕੱਟਿਆ ਜੀ।
ਜਿਨ੍ਹਾਂ ਦੇ ਬੰਦੇ ਜਾਣੀ ਤੁਹਾਡੀ ਗੱਡੀ ਥੱਲੇ ਆ ਕੇ ਮਰੇ ਸੀਗੇ?
ਹਾਂਜੀ।
ਉਹਨਾਂ ਦੇ ਰਿਸ਼ਤੇਦਾਰ ਗਾਂਹ ਮਿਲ ਗਏ ਤੁਹਾਨੂੰ?
ਉਹਨਾਂ ਦਾ ਭਾਈ ਸੀਗਾ ਜੀ ਇੱਕ।
ਅੱਛਾ ਜੀ।
ਇੱਕ ਚਾਚੇ ਦਾ ਮੁੰਡਾ ਸੀਗਾ ਜੀ, ਉਹਨਾਂ ਦਾ ਕੋਈ ਗੋਲੀ ਗੂਲੀ ਚੱਲ ਗਈ ਸੀਗੀ।
ਅੱਛਾ, ਨੱਕ ਤੇ ਲੱਗਿਆ। ਅੱਛਾ।
ਤੇ ਉਹਦੇ ਵਿੱਚ ਸੀਗੇ ਉਹ ਜੀ।
ਅੱਛਾ ਜੀ।
ਉਹਨਾਂ ਦੇ ਕਤਲ ਦਾ ਕੇਸ ਸੀਗਾ ਜੀ 302 ਦਾ।
ਠੀਕ ਹੈ, ਤੁਸੀਂ ਉਹਨਾਂ ਨੂੰ ਦੱਸਤਾ ਵੀ ਮੈਂ ਆਹ ਕੇਸ 'ਚ ਆ?
ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਡਰਾਈਵਰ ਆਪਣੇ ਕੋਲ ਪਹੁੰਚ ਗਿਆ।
ਠੀਕ ਹੈ।
ਸਾਡੇ ਰੋਟੀ ਬਾਲ ਰਹੇ ਨੇ ਜੀ ਉਹ।
ਹੈਂ, ਰੋਟੀ ਪਾਣੀ?
ਇਕੱਠੇ ਖਾਂਦੇ ਪੀਂਦੇ ਰਹੇ ਜੀ।
ਅੱਛਾ, ਨਹੀਂ ਬਾਈ, ਨਹੀਂ ਤਾਂ ਕਈ ਵਾਰੀ ਮਤਲਬ ਮਨ 'ਚ ਰੋਸ ਹੁੰਦਾ ਨਾ, ਗੁੱਸਾ ਆਉਂਦਾ ਵੀ ਇਹਨੇ ਸਾਡੇ ਜਵਾਕ ਮਾਰਤੇ ਨਾ।
ਨਾ, ਉਹਨਾਂ ਨੇ ਨਹੀਂ ਕਰਿਆ, ਉਹਨਾਂ ਨੇ।
ਅੱਛਾ।
ਉਹਨਾਂ ਤਾਂ ਆਪਣੇ ਭਾਈਆਂ ਵਾਂਗ ਰੱਖਿਆ ਜੀ ਆਪਾਂ ਨੂੰ।
ਵਾਹ ਜੀ ਵਾਹ, ਕਹਿੰਦੇ। ਬਹੁਤ ਵੱਡੀ ਗੱਲ ਹੈ ਬਾਈ ਇਹ।
ਹਾਂਜੀ। ਮੈਨੂੰ ਮੁਲਾਕਾਤਾਂ ਤੇ ਮਿਲਦੇ ਵੀ ਰਹੇ ਨੇ।
ਅੱਛਾ।
ਤੇ ਗਲਤੀ ਆਪਾਂ ਮੰਨਦੇ ਰਹੇ ਵੀ ਸੌਰੀ, ਹਾਂ, ਵੀ ਬੱਚੇ ਬਚ ਰਹਿੰਦੇ ਵੀ ਮੈਂ ਹੀ ਮਰ ਜਾਂਦਾ ਜੀ।
ਸਹੀ ਗੱਲ ਹੈ। ਦੇਖੋ ਜੀ, ਬੜੀ ਇੰਟਰਸਟਿੰਗ ਗੱਲ ਹੈ ਇਹ ਵੀ ਜਿਨ੍ਹਾਂ ਦੇ ਬੱਚੇ ਮਰੇ, ਉਹਨਾਂ ਦੇ ਬੰਦੇ ਜੇਲ੍ਹ 'ਚ ਸੀਗੇ, ਠੀਕ ਹੈ, ਉਹਨਾਂ ਨੇ ਇੱਕ ਵਾਰੀ ਵੀ ਐ ਨਹੀਂ ਸੋਚਿਆ ਹੈਗਾ ਵੀ ਸਾਡੇ ਇਹਨੇ ਬੱਚੇ ਮਾਰਤੇ। ਉਹ ਕਹਿੰਦੇ ਵੀ ਚਲੋ ਕੁਦਰਤੀ ਭਾਣਾ ਸੀਗਾ, ਜੋ ਹੋਣਾ ਸੀਗਾ ਪ੍ਰਮਾਤਮਾ ਵੱਲੋਂ ਆ ਉਹ, ਪਰ ਉਹਨਾਂ ਨੇ ਕੋਈ ਨਿੱਜੀ ਰੰਜਿਸ਼ ਨਹੀਂ ਰੱਖੀ ਹੈਗੀ। ਬਹੁਤ ਯਾਰ ਬਾਈ, ਕੀ ਨਾਂ ਸੀ ਉਹਨਾਂ ਦਾ?
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ, ਕਿਹੜੇ ਪਿੰਡ ਦੀ ਗੱਲ ਆ ਬਾਈ ਇਹ?
ਇਹ ਆਪਣੇ ਡੇਹਲੋਂ ਦੇ ਨਾਲ ਪਿੰਡ ਆ ਜੀ।
ਠੀਕ ਹੈ, ਕਿਹੜਾ ਪਿੰਡ ਹੈ, ਪਤਾ ਕੁਛ? ਚਲੋ ਯਾਦ ਨਹੀਂ ਬਾਈ ਨੂੰ ਹੁਣ ਪਿੰਡ ਦਾ ਯਾਦ ਨਹੀਂ ਹੈਗਾ, ਪਰ ਬਹੁਤ ਵਧੀਆ ਇਨਸਾਨ ਸੀਗੇ। ਉਹਨਾਂ ਨੇ ਬਾਈ ਨੇ ਜੇਲ੍ਹ ਦੇ ਵਿੱਚ, ਨਹੀਂ ਤਾਂ ਜੇਲ੍ਹਾਂ ਦੇ ਵਿੱਚ ਬਾਈ ਲੋਕਾਂ ਨਾਲ ਕੁੱਟਾਂ ਮਾਰਾਂ ਵੀ ਹੁੰਦੀਆਂ ਨਾ।
ਹਾਂ, ਬਹੁਤ ਹੁੰਦੀਆਂ ਨੇ।
ਯਾਨੀ ਬਾਈ ਦਾ ਵਧੀਆ, ਚਲੋ ਉਹਨਾਂ ਨੇ ਸਾਥ ਦਿੱਤਾ, ਨਾਲੇ ਉਹਨਾਂ ਦੇ ਜਦੋਂ ਪਰਿਵਾਰ ਦੇ ਮੈਂਬਰ ਖੋ ਗਏ ਸੀਗੇ, ਤਾਂ ਬਹੁਤ ਮੈਂ ਕਹਿੰਦਾ ਬਾਈ ਵਧੀਆ ਟਾਈਮ ਲੰਘ ਗਿਆ।
ਇੱਕੋ ਬੈਰਕ 'ਚ ਜੀ ਅਸੀਂ 9 ਮਹੀਨੇ ਕੱਟੇ ਨੇ।
ਦੇਖ ਲਓ ਵੀ ਜਿਨ੍ਹਾਂ ਦੇ ਬੱਚੇ ਮਰੇ ਉਹ ਵੀ ਉਸੇ ਬੈਰਕ 'ਚ, ਜਿਹਦੇ ਕੋਲੋਂ ਮਰੇ ਉਹ ਵੀ ਵਿਚਾਰਾ ਉਸੇ ਬੈਰਕ।
ਇੱਕ ਨੰਬਰ ਸੀਗਾ ਯਾਰ, ਸ਼ਾਮ ਸਵੇਰੇ ਪਾਠ ਹੁੰਦਾ ਸੀਗਾ ਜੀ।
ਅੱਛਾ।
ਬਾਕੀ ਸੁਪਰਡੈਂਟ ਕੁਲਦੀਪ ਸੀਗਾ ਜੀ ਉੱਥੇ।
ਅੱਛਾ ਜੀ।
ਇੱਕ ਖੰਨਾ।
ਠੀਕ ਹੈ।
ਉਹ ਸਾਨੂੰ ਦੀਵਾਲੀ ਨੂੰ, ਤਿਉਹਾਰ ਨੂੰ, ਹਾਂਜੀ, ਸਮਾਨ ਦਿੰਦਾ ਸੀਗਾ ਵੀ ਆਪਣਾ ਬਣਾਓ, ਖਾਓ।
ਠੀਕ ਹੈ।
ਨਜ਼ਾਰੇ ਲਓ।
ਤੇ ਬਾਈ ਕਦੇ ਮਾਲ ਮੂਲ ਵੀ ਖਾ ਲੈਂਦੇ ਕਿ ਨਹੀਂ?
ਨਾ, ਖਾਇਆ ਕਦੇ? ਪਹਿਲਾਂ ਖਾਂਦੇ ਸੀਗੇ ਜੀ, ਉਦੋਂ ਬਾਅਦ ਨਹੀਂ ਖਾਧਾ, ਜੇਲ੍ਹ 'ਚ ਛੱਡਤਾ ਸੀਗਾ ਜੀ।
ਅੱਛਾ, ਜਦੋਂ ਐਕਸੀਡੈਂਟ ਹੋਇਆ ਉਦੋਂ ਪਹਿਲਾਂ ਖਾਂਦੇ ਸੀ?
ਉਦੋਂ ਬਾਅਦ, ਪਹਿਲਾਂ ਖਾਂਦੇ ਸੀਗੇ।
ਠੀਕ ਹੈ, ਫਿਰ ਜੇਲ੍ਹ ਜਾ ਕੇ ਛੱਡਤਾ?
ਹਾਂ ਜੀ, ਉੱਥੇ ਜਾ ਕੇ ਨਹੀਂ ਖਾਧਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਬਾਈ ਕੋਈ ਗੱਲਬਾਤ ਰਹਿ ਗਈ ਹੋਵੇ ਕੋਈ?
ਹਾਂ ਜੀ, ਹੋਰ ਬੜਾ ਧੰਨਵਾਦ ਜੀ।
ਠੀਕ ਹੈ ਦੋਸਤੋ, ਅੱਜ ਆਪਾਂ ਨੇ ਬਾਈ ਰਜਿੰਦਰ ਨਾਲ ਕਰੀ ਹੈ ਇੰਟਰਵਿਊ। ਤੁਹਾਨੂੰ ਕਿਵੇਂ ਦੀ ਲੱਗੀ ਹੈ, ਜਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ, ਤਾਂ ਜੋ ਆਪਾਂ ਇਦਾਂ ਦੇ ਡਰਾਈਵਰਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹੀਏ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਹੈ, ਚਲੋ ਸੈਟਿੰਗ ਕਰਨੀ ਪੈਣੀ।
ਕਰੋ।